ਇਤਿਹਾਸ ਦੇ ਵਿੱਚ ਜ਼ਿਕਰ ਮਿਲਦਾ, ਸਤਿਗੁਰ ਮਹਾਰਾਜ ਸੁਲਤਾਨਪੁਰ ਦੀ ਧਰਤੀ ਦੇ ਉੱਤੇ ਲਗਭਗ 3.5 ਸਾਲ ਰਹੇ। ਉਹਨਾਂ 350 ਸਾਲਾਂ ਦੇ ਵਿੱਚ ਜਿਸ ਮਨੁੱਖ ਨੂੰ ਵੀ ਉਪਦੇਸ਼ ਦਿੱਤਾ, ਸ਼ਬਦ ਦੇ ਰਾਹੀਂ ਦਿੱਤਾ। ਆਪਾਂ ਕੱਲ੍ਹ ਸਾਂਝ ਪਾਈ ਸੀ, ਸਤਿਗੁਰੂ ਜੀ ਨੇ ਜਾਂ ਤਾਂ ਉਹ ਆਪ ਬੋਲ ਸਾਂਭ ਲਏ ਤੇ ਜਾਂ ਫਿਰ ਉਹਨਾਂ ਦੇ ਸਿੱਖਾਂ ਨੇ ਉਹ ਬੋਲ ਜਿਹੜੇ ਸਨ ਉਹ ਪੋਥੀ ਦੇ ਉੱਤੇ ਲਿਖ ਲਏ। ਸੁਲਤਾਨਪੁਰ ਦੀ ਧਰਤੀ ਦੇ ਉੱਤੇ ਭਾਈ ਮਨਸੁਖ, ਉਹ ਸਤਿਗੁਰ ਮਹਾਰਾਜ ਦੇ ਕੋਲ 1.5 ਸਾਲ ਰਿਹਾ। ਭਾਈ ਮਨਸੁਖ ਲਾਹੌਰ ਦਾ ਇੱਕ ਬਹੁਤ ਵੱਡਾ ਵਪਾਰੀ ਸੀ। ਇਹਨੇ ਸਤਿਗੁਰੂ ਜੀ ਦੇ ਬੋਲ ਪੋਥੀ ਦੇ ਵਿੱਚ ਸਾਂਭੇ, ਲਿਖੇ। ਸੈਦਪੁਰ ਦੀ ਧਰਤੀ ਦੇ ਉੱਤੇ ਭਾਈ ਝਾੜੂ ਕਲਾਲ ਨਾਮ ਦਾ ਸਿੱਖ ਸੀ, ਉਹਨੇ ਸਤਿਗੁਰੂ ਜੀ ਦੇ ਬੋਲ ਜਿਹੜੇ ਸਨ ਉਹ ਪੋਥੀ ਦੇ ਵਿੱਚ ਲਿਖੇ। ਜਦੋਂ ਸਤਿਗੁਰ ਮਹਾਰਾਜ ਦੱਖਣ ਵਾਲੇ ਪਾਸੇ ਪਹਿਲੀ ਉਦਾਸੀ ਦੇ ਰੂਪ ਦੇ ਵਿੱਚ ਗਏ, ਉਸ ਵਕਤ ਸੈਦੋ ਘੀਹੋਂ ਇੱਕ ਗੁਰੂ ਕਾ ਸਿੱਖ ਹੈ, ਉਹ ਸਤਿਗੁਰੂ ਜੀ ਦੇ ਨਾਲ ਹੋਇਆ ਕਰਦਾ ਸੀ ਤੇ ਉਹਨੇ ਸਤਿਗੁਰੂ ਜੀ ਦੇ ਬੋਲ ਜਿਹੜੇ ਸਨ ਉਹ ਪੋਥੀ ਦੇ ਵਿੱਚ ਦਰਜ ਕੀਤੇ। ਜਦੋਂ ਸਤਿਗੁਰੂ ਮਹਾਰਾਜ ਸੁਮੇਰ ਪਰਬਤ ਵਾਲੇ ਪਾਸੇ ਗਏ, ਉਸ ਵਕਤ ਸਤਿਗੁਰੂ ਮਹਾਰਾਜ ਦੇ ਨਾਲ ਹੰਸੂ ਲੁਹਾਰ ਤੇ ਭਾਈ ਸ਼ੀਹਾ ਸ਼ਿੰਬਾ ਇਹ ਸਤਿਗੁਰੂ ਦੇ ਨਾਲ ਸਨ ਤੇ ਇਹਨਾਂ ਨੇ ਸਤਿਗੁਰੂ ਜੀ ਦੇ ਉਹ ਬੋਲ, ਰੱਬੀ ਬੋਲ ਜਿਹੜੇ ਸਨ, ਉਹ ਪੋਥੀ ਦੇ ਵਿੱਚ ਅੰਕਿਤ ਕੀਤੇ। ਤੇ ਸਤਿਗੁਰੂ ਮਹਾਰਾਜ ਆਪ ਵੀ ਖੁਦ ਬੋਲ ਜਦੋਂ ਕੋਈ ਲਿਖਾਰੀ ਨਹੀਂ ਸੀ ਹੁੰਦਾ ਤੇ ਲਿਖ ਲਿਆ ਕਰਦੇ ਸਨ, ਕਿਉਂਕਿ ਪਟਵਾਰੀ ਦੇ ਪੁੱਤ ਸਨ, ਬਹੁਤ ਪੜ੍ਹੇ ਲਿਖੇ ਹੋਏ ਸਨ, ਬਹੁਤ ਸਾਰੀਆਂ ਭਾਸ਼ਾਵਾਂ ਦੇ ਉਹ ਗਿਆਤਾ ਸਨ। ਤੇ ਸਤਿਗੁਰੂ ਜੀ ਨੇ ਇਹ ਸਾਰੇ ਰੱਬੀ ਬੋਲ ਜਿਹੜੇ ਨੇ ਉਹ ਆਪਣੀ ਪੋਥੀ ਦੇ ਵਿੱਚ ਸਾਂਭ ਕੇ ਰੱਖੇ। ਸਾਂਭ ਕੇ ਮੈਂ ਇਸ ਕਰਕੇ ਸ਼ਬਦ ਵਰਤ ਰਿਹਾ ਕਿ ਇਸ ਗੱਲ ਦੀ ਗਵਾਹੀ ਜਿਹੜੀ ਹੈ ਨਾ ਉਹ ਭਾਈ ਸਾਹਿਬ ਭਾਈ ਗੁਰਦਾਸ ਜੀ ਦਿੰਦੇ ਨੇ। ਭਾਈ ਸਾਹਿਬ ਭਾਈ ਗੁਰਦਾਸ ਜੀ ਕਹਿੰਦੇ ਨੇ, ਆਸਾ ਹੱਥ ਕਿਤਾਬ ਕਸ਼। ਤੇ ਸਤਿਗੁਰੂ ਜੀ ਦੇ ਕੋਲ ਇੱਕ ਮੋਟਾ ਸੋਟਾ ਹੋਇਆ ਕਰਦਾ ਸੀ ਤੇ ਸਤਿਗੁਰੂ ਜੀ ਦੇ ਕੋਲ ਇੱਕ ਬਸਤਾ ਹੁੰਦਾ ਸੀ, ਉਹਦੇ ਵਿੱਚ ਉਹ ਪੋਥੀ ਸਤਿਗੁਰੂ ਜੀ ਸਾਂਭ ਕੇ ਰੱਖਦੇ ਸਨ। ਫਿਰ ਸਤਿਗੁਰੂ ਜੀ ਦੀ ਇਹੀ ਗੱਲ ਜਿਹੜੀ ਹੈ ਉਹ ਮੱਕੇ ਕਾਬੇ ਦੇ ਵਿੱਚ ਵੀ ਪਤਾ ਲੱਗਦੀ ਹੈ, ਜਦੋਂ ਉੱਥੋਂ ਦੇ ਹਾਜੀ ਕਾਜੀ ਲੋਕ ਜਿਹੜੇ ਸਨ ਸਤਿਗੁਰੂ ਜੀ ਦੇ ਨਾਲ ਵਿਚਾਰ ਚਰਚਾ ਕਰਦੇ ਨੇ, ਪ੍ਰਭਾਵਿਤ ਹੁੰਦੇ ਨੇ ਤੇ ਫਿਰ ਸਤਿਗੁਰੂ ਨੂੰ ਪੁੱਛਦੇ ਨੇ ਵੀ ਸਤਿਗੁਰੂ ਜੀ ਤੁਸੀਂ ਦੱਸੋ ਵੀ ਤੁਹਾਡੀ ਕੋਲ ਜਿਹੜੀ ਪੋਥੀ ਹੈ, ਕਿਤਾਬ ਹੈ, ਉਹਦੇ ਵਿੱਚੋਂ ਪੜ੍ਹ ਕੇ ਦੱਸੋ ਵੀ ਇਹਦੇ ਵਿੱਚ ਹਿੰਦੂ ਵੱਡਾ ਲਿਖਿਆ ਹੋਇਆ ਹੈ ਜਾਂ ਫਿਰ ਮੁਸਲਮਾਨ ਉਹ ਵੱਡਾ ਲਿਖਿਆ ਹੋਇਆ ਹੈ। ਭਾਈ ਸਾਹਿਬ ਭਾਈ ਗੁਰਦਾਸ ਜੀ ਦੇ ਬੋਲ ਨੇ, ਪੁੱਛਣ ਫੋਲ ਕਿਤਾਬ ਨੂੰ ਹਿੰਦੂ ਵੱਡਾ ਕਿ ਮੁਸਲਮਾਨ ਹੋਈ, ਵੀ ਹਿੰਦੂ ਵੱਡਾ ਲਿਖਿਆ ਹੋਇਆ ਹੈ ਜਾਂ ਫਿਰ ਇਹਦੇ ਵਿੱਚ ਮੁਸਲਮਾਨ ਵੱਡਾ ਲਿਖਿਆ ਹੋਇਆ ਹੈ। ਤੇ ਸਤਿਗੁਰੂ ਜੀ ਨੇ ਉੱਥੇ ਕੜਕ ਕੇ ਗੱਲ ਕਹੀ ਸੀ ਵੀ ਬਾਬਾ ਆਖੇ ਹਾਜੀਆਂ ਸ਼ੁਭ ਅਮਲਾਂ ਬਾਝੋਂ ਦੋਨੋਂ ਰੋਈ, ਵੀ ਚੰਗੇ ਕਰਮਾਂ ਤੋਂ ਬਿਨਾਂ ਭਾਵੇਂ ਮੁਸਲਮਾਨ ਹੋਵੇ ਤੇ ਭਾਵੇਂ ਹਿੰਦੂ ਹੋਵੇ, ਉਹਨਾਂ ਦੋਵਾਂ ਨੂੰ ਰੋਣਾ ਪਏਗਾ ਮਾਲਕ ਦੀ ਦਰਗਾਹ ਦੇ ਵਿੱਚ। ਕਹਿਣ ਤੋਂ ਭਾਵ ਸਤਿਗੁਰੂ ਜੀ ਦੇ ਕੋਲ ਉਹ ਪੋਥੀ ਹੋਇਆ ਕਰਦੀ ਸੀ, ਤਾਂਹੀਓ ਉਹਨਾਂ ਕਾਜ਼ੀਆਂ ਨੇ ਕਿਹਾ ਸੀ ਵੀ ਇਸ ਪੋਥੀ ਨੂੰ, ਇਸ ਕਿਤਾਬ ਨੂੰ ਖੋਲ੍ਹ ਕੇ ਦੱਸੋ ਵੀ ਇਹਦੇ ਵਿੱਚ ਕੌਣ ਵੱਡਾ ਲਿਖਿਆ ਹੋਇਆ ਹੈ। ਫਿਰ ਸਤਿਗੁਰੂ ਮਹਾਰਾਜ ਨੇ ਆਪਣੇ ਉਦਾਸੀਆਂ ਦੇ ਦੌਰਾਨ ਜਿਹੜੇ ਭਗਤ ਸਾਹਿਬਾਨ ਸਨ ਉਹਨਾਂ ਦੇ ਬੋਲ ਸਤਿਗੁਰੂ ਜੀ ਨੇ ਇਕੱਠੇ ਕੀਤੇ। ਜਦੋਂ ਸਤਿਗੁਰੂ ਮਹਾਰਾਜ ਰਾਜਸਥਾਨ ਦੀ ਧਰਤੀ ਦੇ ਉੱਤੇ ਗਏ, ਉੱਥੇ ਭਗਤ ਧੰਨਾ ਜੀ ਸਨ, ਉਹਨਾਂ ਦੇ ਚਾਰ ਬੋਲ ਭਾਵ ਚਾਰ ਸ਼ਬਦ ਸਤਿਗੁਰੂ ਜੀ ਨੇ ਉਤਾਰਾ ਕਰਕੇ ਆਪਣੀ ਪੋਥੀ ਦੇ ਵਿੱਚ ਲਿਖ ਲਏ। ਸਤਿਗੁਰੂ ਮਹਾਰਾਜ ਬਨਾਰਸ ਦੀ ਧਰਤੀ ਦੇ ਉੱਤੇ ਗਏ ਤੇ ਸਤਿਗੁਰੂ ਜੀ ਨੇ ਉੱਥੇ ਰਹਿਣ ਵਾਲੇ, ਕੱਲ੍ਹ ਵੀ ਮੈਂ ਥੋੜ੍ਹਾ ਜਿਹਾ ਜ਼ਿਕਰ ਕੀਤਾ ਸੀ, ਭਗਤ ਰਵਿਦਾਸ ਜੀ ਤੇ ਭਗਤ ਕਬੀਰ ਜੀ, ਉਹਨਾਂ ਦੇ ਬੋਲ ਜਿਹੜੇ ਸਨ ਉਹ ਵੀ ਉਤਾਰਾ ਕਰਕੇ ਸਤਿਗੁਰੂ ਜੀ ਨੇ ਆਪਣੀ ਪੋਥੀ ਦੇ ਵਿੱਚ ਜਿਹੜੇ ਸਨ ਉਹ ਦਰਜ ਕਰ ਲਏ। ਆਕਾਰ ਪੱਖ ਤੋਂ ਭਗਤ ਕਬੀਰ ਜੀ ਦੀ ਸਭ ਤੋਂ ਜ਼ਿਆਦਾ ਬਾਣੀ ਹੈ ਭਗਤਾਂ ਦੇ ਵਿੱਚੋਂ। 224 ਉਹਨਾਂ ਦੇ ਸ਼ਬਦ ਨੇ ਤੇ 243 ਸ਼ਲੋਕ ਜਿਹੜੇ ਨੇ ਉਹ ਨੇ। ਇਸੇ ਤਰ੍ਹਾਂ ਭਗਤ ਰਵਿਦਾਸ ਜੀ ਬਨਾਰਸ ਦੀ ਧਰਤੀ ਦੇ ਉੱਤੇ ਰਹਿਣ ਵਾਲੇ ਸਨ ਤੇ ਉਹਨਾਂ ਦੇ 40 ਸ਼ਬਦ ਉਹ ਵੀ ਸਤਿਗੁਰੂ ਜੀ ਨੇ ਆਪਣੀ ਪੋਥੀ ਦੇ ਵਿੱਚ ਉਤਾਰਾ ਕਰਕੇ ਸਾਂਭ ਲਏ। ਸਤਿਗੁਰੂ ਜੀ ਮਹਾਰਾਸ਼ਟਰ ਦੀ ਧਰਤੀ ਦੇ ਉੱਤੇ ਗਏ, ਉੱਥੇ ਭਗਤ ਨਾਮਦੇਵ ਜੀ ਸਨ, ਉਹਨਾਂ ਦੇ 61 ਸ਼ਬਦ ਉਤਾਰਾ ਕਰਕੇ ਆਪਣੀ ਪੋਥੀ ਵਿੱਚ ਲਿਖ ਲਏ। ਉੱਥੇ ਹੀ ਭਗਤ ਤਰਲੋਚਨ ਜੀ ਸਨ, ਉਹਨਾਂ ਦੇ ਰੱਬੀ ਬੋਲ ਵੀ ਉਤਾਰਾ ਕਰਕੇ ਸਤਿਗੁਰੂ ਜੀ ਪੱਛਮੀ ਬੰਗਾਲ ਦੇ ਵਿੱਚ ਗਏ। ਜਦੋਂ ਢਾਕੇ ਤੋਂ ਸਤਿਗੁਰੂ ਜਗਨਨਾਥਪੁਰੀ ਜਾਂਦੇ ਨੇ, ਨਦੀਆ ਸ਼ਹਿਰ ਦੇ ਵਿੱਚ, ਨਦੀਆ ਸ਼ਹਿਰ ਦਾ ਨਾਮ ਹੈ, ਉੱਥੇ ਭਗਤ ਜੈਦੇਵ ਜੀ ਦੇ ਦੋ ਸ਼ਬਦ, ਉਹ ਦੋ ਸ਼ਬਦ ਜਿਹੜੇ ਸਨ ਉਹ ਵੀ ਸਤਿਗੁਰੂ ਮਹਾਰਾਜ ਜੀ ਨੇ ਜਿਹੜੇ ਸਨ ਆਪਣੀ ਪੋਥੀ ਦੇ ਵਿੱਚ ਲਿਖ ਲਏ। ਉਤਾਰਾ ਕਰਕੇ ਸਤਿਗੁਰੂ ਪਾਕ ਪਟਨ ਦੀ ਧਰਤੀ ਦੇ ਉੱਤੇ ਗਏ। ਉੱਥੇ ਸ਼ੇਖ ਬ੍ਰਹਮ ਦੇ ਕੋਲੋਂ, ਕਿਉਂਕਿ ਸ਼ੇਖ ਫਰੀਦ ਜੀ ਉਹ ਉਸ ਵਕਤ ਤੱਕ ਇਸ ਸੰਸਾਰ ਤੋਂ ਚਲੇ ਗਏ ਸਨ। 1173 ਦੇ ਵਿੱਚ ਉਹਨਾਂ ਦਾ ਜਨਮ ਹੁੰਦਾ ਹੈ ਤੇ ਉਹਨਾਂ ਦਾ ਉੱਤਰਾਧਿਕਾਰੀ ਸ਼ੇਖ ਬ੍ਰਹਮ ਸੀ ਤੇ ਉਹਦੇ ਪਾਸੋਂ ਸ਼ੇਖ ਫਰੀਦ ਜੀ ਦੇ ਰੱਬੀ ਬੋਲ ਜਿਹੜੇ ਸਨ, 4 ਸ਼ਬਦ ਤੇ 130 ਸ਼ਲੋਕ। ਉਹਨਾਂ 130 ਸ਼ਲੋਕਾਂ ਦੇ ਵਿੱਚ ਕੁਝ ਸ਼ਲੋਕ ਗੁਰੂ ਪਾਤਸ਼ਾਹ ਦੇ ਤੇ 118 ਸ਼ਲੋਕ ਜਿਹੜੇ ਅੱਜ ਵੀ ਤੁਸੀਂ ਕਿਤੇ ਅਖੰਡ ਪਾਠ ਸਾਹਿਬ ਹੋਵੇ, ਕਿਸੇ ਘਰ ਵਿੱਚ ਪ੍ਰਕਾਸ਼ ਗੁਰਦੁਆਰਾ ਸਾਹਿਬ ਦੇ ਵਿੱਚ ਹੋਵੇ, ਤੇ ਤੀਸਰੇ ਦਿਨ ਭੋਗ ਵਾਲੇ ਦਿਨ ਪਾਠੀ ਸਿੰਘ ਸਵੇਰ ਦੇ ਵਕਤ ਤੇ ਗੁਰੂ ਕੀਆਂ ਸੰਗਤਾਂ ਵੀ ਸਪੀਕਰ ਦੇ ਉੱਤੇ ਉਹ ਭਗਤ ਕਬੀਰ ਜੀ ਤੇ ਭਗਤ ਸ਼ੇਖ ਫਰੀਦ ਜੀ ਦੇ ਬੋਲ ਬੜੇ ਪਿਆਰ ਦੇ ਨਾਲ ਸਰਵਣ ਕਰਦੀਆਂ ਨੇ। ਉਹ 118 ਸ਼ਲੋਕ ਤੇ 4 ਸ਼ਬਦ ਸ਼ੇਖ ਫਰੀਦ ਜੀ ਦੇ ਜਿਹੜੇ ਸਨ, ਉਹ ਵੀ ਸਤਿਗੁਰੂ ਜੀ ਨੇ ਆਪਣੀ ਪੋਥੀ ਦੇ ਵਿੱਚ ਉਤਾਰਾ ਕਰਕੇ ਜਿਹੜਾ ਸਨ ਉਹ ਲਿਖ ਲਏ। ਇਸ ਤਰ੍ਹਾਂ ਗੁਰੂ ਨਾਨਕ ਸਾਹਿਬ ਮਹਾਰਾਜ ਨੇ 15 ਭਗਤਾਂ ਦੇ 775 ਕੁੱਲ ਸ਼ਬਦ ਉਹ ਵੀ ਉਤਾਰਾ ਕਰਕੇ ਆਪਣੀ ਪੋਥੀ ਦੇ ਵਿੱਚ ਲਿਖੇ ਹੋਏ ਸਨ। ਤੇ ਗੁਰੂ ਨਾਨਕ ਸਾਹਿਬ ਮਹਾਰਾਜ ਵੱਲੋਂ ਜਿਹੜੇ ਉਚਾਰਨ ਕੀਤੇ ਹੋਏ 958 ਸ਼ਬਦ 19 ਰਾਗਾਂ ਦੇ ਵਰਤੋਂ ਕਰਕੇ ਜਿਹੜੇ ਉਹਨਾਂ ਨੇ ਉਚਾਰਨ ਕੀਤੇ ਸਨ, ਉਹ ਵੀ ਪੋਥੀ ਦੇ ਵਿੱਚ ਸਾਂਭ ਕੇ ਉਹਨਾਂ ਨੇ ਰੱਖੇ ਹੋਏ ਸਨ। ਤੇ ਜਦੋਂ ਧੰਨ ਗੁਰੂ ਗੁਰੂ ਨਾਨਕ ਸਾਹਿਬ ਮਹਾਰਾਜ ਜੀ ਨੇ ਕਰਤਾਰਪੁਰ ਦੀ ਧਰਤੀ ਦੇ ਉੱਤੇ ਗੁਰੂ ਅੰਗਦ ਦੇਵ ਮਹਾਰਾਜ ਨੂੰ ਗੁਰਤਾ ਗੱਦੀ ਦਿੱਤੀ ਹੈ, ਤੇ ਉਸ ਵਕਤ ਉਹ ਪੋਥੀ ਜਿਹੜੀ ਸੀ ਉਹ ਗੁਰੂ ਨਾਨਕ ਸਾਹਿਬ ਮਹਾਰਾਜ ਨੇ ਗੁਰੂ ਅੰਗਦ ਦੇਵ ਮਹਾਰਾਜ ਨੂੰ ਸੌਂਪ ਦਿੱਤੀ ਹੈ। ਜਨਮ ਸਾਖੀ 57 ਉਹਦੇ ਵਿੱਚ ਇਸ ਗੱਲ ਦਾ ਗਵਾਹੀ ਮਿਲਦੀ ਹੈ। ਤਿਤ ਮਹਿਲ ਜੋ ਸ਼ਬਦ ਹੁਆ, ਮਹਿਲ ਦਾ ਮਤਲਬ ਹੁੰਦਾ ਸਰੀਰ, ਉਸ ਸਰੀਰ ਭਾਵ ਗੁਰੂ ਨਾਨਕ ਸਾਹਿਬ ਦਾ ਜਿਹੜਾ ਸਰੀਰ ਸੀ ਉਹਦੇ ਵਿੱਚ ਜੋ ਸ਼ਬਦ ਉਹਨਾਂ ਨੂੰ ਰੱਬ ਤੋਂ ਮਿਲਿਆ, ਤਿਤ ਮਹਿਲ ਜੋ ਸ਼ਬਦ ਹੋਆ ਸੋ ਪੋਥੀ ਗੁਰੂ ਅੰਗਦ ਜੋਗ ਮਿਲੇ। ਗੁਰੂ ਅੰਗਦ ਦੇਵ ਮਹਾਰਾਜ ਨੂੰ ਉਹ ਗੁਰਿਆਈ ਦੀ ਨਾਲ ਹੀ ਉਹ ਪੋਥੀ ਜਿਹੜੀ ਸੀ ਉਹ ਉਹਨਾਂ ਨੂੰ ਬਖਸ਼ਿਸ਼ ਹੋ ਗਈ। ਹੁਣ ਅੱਗੇ ਗੁਰੂ ਅੰਗਦ ਦੇਵ ਮਹਾਰਾਜ ਜੀ ਨੇ ਉਸ ਵਕਤ 1539 ਤੋਂ ਲੈ ਕੇ ਤੇ 1552 ਤੱਕ 13 ਸਾਲ ਸਤਿਗੁਰੂ ਜੀ ਨੇ ਗੁਰਤਾ ਗੱਦੀ ਦੀ ਜ਼ਿੰਮੇਵਾਰੀ ਸੰਭਾਲੀ ਤੇ ਇਸ ਸਮੇਂ ਦੇ ਦੌਰਾਨ ਉਹਨਾਂ ਨੇ 63 ਸ਼ਲੋਕ, ਯਾਦ ਰੱਖਿਓ ਬਹੁਤ, ਵੀ ਸਤਿਗੁਰੂ ਜੀ ਦੇ ਕੋਈ ਸ਼ਬਦ ਉਚਾਰਨ ਨਹੀਂ ਕੀਤਾ, ਕੇਵਲ ਸ਼ਲੋਕ ਉਚਾਰਨ ਕੀਤੇ ਨੇ ਜਿਹੜੇ ਵੱਖ-ਵੱਖ ਵਾਰਾਂ ਦੇ ਵਿੱਚ
ਸੰਗਤ ਨੇ ਪੌੜੀਆਂ।